ਇਸ ਵਕਤ ਅਟਾਰੀ ਸਰਹੱਦ ਤੇ ਮੌਜੂਦ ਹਾਂ। ਜਿਵੇਂ ਕਿ ਪਹਿਲਗਾਮ ਤੇ ਹੋਏ ਅੱਤਵਾਦੀ ਹਮਲੇ ਨੂੰ ਲੈ ਕੇ ਭਾਰਤ ਸਰਕਾਰ ਵੱਲੋਂ ਸਖਤ ਰੁਖ ਅਪਣਾਉਂਦੇ ਹੋਏ ਕਈ ਸਟ੍ਰਾਈਕ ਜਿਹੜੀਆਂ ਨੇ ਪਾਕਿਸਤਾਨ ਤੇ ਲਗਾਈਆਂ ਗਈਆਂ ਨੇ। ਤਸਵੀਰਾਂ ਇਸ ਵਕਤ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸਰਹੱਦ ਦੀਆਂ ਕਿ ਸੁਰੱਖਿਆ ਜਿਹੜੀ ਹੈ ਵਧਾ ਦਿੱਤੀ ਗਈ ਹੈ। ਬੀਐਸਐਫ ਦੇ ਜਵਾਨ ਜਿਹੜੇ ਨੇ ਪੂਰੀ ਤਰ੍ਹਾਂ ਦੇ ਨਾਲ ਅਲਰਟ ਨੇ। ਪਹਿਲਗਾਮ ਅੱਤਵਾਦੀ ਹਮਲੇ ਨੂੰ ਲੈ ਕੇ ਭਾਰਤ ਸਰਕਾਰ ਨੇ ਵੱਡਾ ਐਲਾਨ ਜਿਹੜਾ ਕੀਤਾ, ਅਟਾਰੀ ਚੈੱਕ ਪੋਸਟ ਨੂੰ ਜਿਹੜਾ ਉਹ ਬੰਦ ਕਰ ਦਿੱਤਾ ਗਿਆ। ਇਸ ਤੋਂ ਇਲਾਵਾ ਪਾਕਿਸਤਾਨੀ ਨਾਗਰਿਕ ਜਿਹੜੇ ਭਾਰਤ ਵਿੱਚ ਮੌਜੂਦ ਨੇ, ਉਹਨਾਂ ਦੇ ਵੀਜ਼ੇ ਜਿਹੜੇ ਰੱਦ ਕਰ ਦਿੱਤੇ ਗਏ ਨੇ ਔਰ 48 ਘੰਟਿਆਂ ਦੇ ਵਿੱਚ ਵਿੱਚ ਉਹਨਾਂ ਨੂੰ ਭਾਰਤ ਛੱਡਣ ਦਾ ਆਦੇਸ਼ ਜਿਹੜਾ ਉਹ ਜਾਰੀ ਕੀਤਾ ਗਿਆ। ਉਸ ਸਮੇਂ ਤੱਕ ਜਿਹੜਾ ਇੱਥੋਂ ਵਪਾਰ ਜਿਹੜਾ ਉਹ ਪੂਰੀ ਤਰ੍ਹਾਂ ਦੇ ਨਾਲ ਰੋਕ ਦਿੱਤਾ ਗਿਆ। ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਕਿ ਇਸ ਵਕਤ ਬੀਐਸਐਫ ਜਿਹੜੀ ਆ ਉਹ ਪੂਰੀ ਤਰ੍ਹਾਂ ਦੇ ਨਾਲ ਅਲਰਟ ਜਿਹੜੀ ਆ ਉਹ ਸਰਹੱਦ ਤੇ ਨਜ਼ਰ ਆ ਰਹੀ ਹੈ। ਤਸਵੀਰਾਂ ਇਸ ਵਕਤ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਅਟਾਰੀ ਬਾਰਡਰ ਦੀਆਂ, ਜਿੱਥੇ ਤੁਸੀਂ ਦੇਖ ਰਹੇ ਹੋ ਕਿ ਬੀਐਸਐਫ ਦੇ ਜਵਾਨ ਜਿਹੜੇ ਨੇ ਉਹ ਸੁਰੱਖਿਆ ਦੇ ਲਿਹਾਜ਼ ਦੇ ਨਾਲ ਉਹ ਜਿਹੜੀ ਹੈ ਪੂਰੀ ਤਰ੍ਹਾਂ ਦੇ ਨਾਲ ਚੌਕਸ ਜਿਹੜੇ ਆ ਉਹ ਨਜ਼ਰ ਆ ਰਹੇ ਨੇ, ਕਿਉਂਕਿ ਪਹਿਲਗਾਮ ਤੇ ਹੋਏ ਅੱਤਵਾਦੀ ਹਮਲੇ ਨੂੰ ਲੈ ਕੇ ਭਾਰਤ ਸਰਕਾਰ ਨੇ ਵੱਡੇ ਫੈਸਲੇ ਜਿਹੜੇ ਕੀਤੇ ਨੇ, ਜਿਨ੍ਹਾਂ ਦੇ ਵਿੱਚ ਅਟਾਰੀ ਚੈੱਕ ਪੋਸਟ ਨੂੰ ਜਿਹੜਾ ਉਹ ਭਾਰਤ ਨੇ ਬੰਦ ਕਰ ਦਿੱਤਾ। ਇਸ ਤੋਂ ਇਲਾਵਾ ਸਭ ਤੋਂ ਵੱਡੀ ਗੱਲ ਕਿ ਸਿੰਧੂ ਜਲ ਸਮਝੌਤਾ ਜਿਹੜਾ ਉਸ ਨੂੰ ਰੱਦ ਕਰ ਦਿੱਤਾ ਗਿਆ।
ਜਿਹੜਾ ਫੈਸਲਾ ਵਾ ਉਹ ਬਿਲਕੁਲ ਸਹੀ ਆ। ਸਾਡੇ ਬੇਦੋਸ਼ ਜਿਹੜੇ ਆ ਭਾਰਤੀਆਂ ਨੂੰ ਉੱਥੇ ਚੁਣ ਚੁਣ ਕੇ ਜਿਹੜਾ ਨਿਸ਼ਾਨਾ ਬਣਾਇਆ ਗਿਆ ਵਾ, ਉਸ ਦੀ ਉਹ ਸਖਤ ਅਸੀਂ ਇਹਦੀ ਨਿੰਦਾ ਕਰਦੇ ਹਾਂ ਕਿ ਬਹੁਤ ਨਾ ਸਹਿਣਯੋਗ ਘਟਨਾ ਵਾਪਰੀ ਆ, ਜਿਸ ਦਾ ਅਸੀਂ ਆਪਣਾ ਦਿਲ ਦੀਆਂ ਗਹਿਰਾਈਆਂ ਦੁੱਖ ਸਾਂਝਾ ਕਰਦੇ ਹਾਂ।
ਰੂਪੀ ਜੀ, ਦੇਖੋ ਕਿਸ ਤਰ੍ਹਾਂ ਦੇ ਨਾਲ ਜਿਹੜਾ ਨਾਮ ਪੁੱਛ-ਪੁੱਛ ਕੇ, ਆਈਡੀਆਂ ਦੇਖ ਦੇਖ ਕੇ ਜਿਸ ਤਰ੍ਹਾਂ ਕਤਲੇਆਮ ਕੀਤਾ ਗਿਆ ਪਾਕਿਸਤਾਨ ਵੱਲੋਂ, ਔਰ ਜਿਹੜੀ ਹੈ ਪੂਰੀ ਤਰ੍ਹਾਂ ਦੇ ਨਾਲ ਇੱਕ ਬੇਦਰਦ ਜਿਹੜੀ ਸਥਿਤੀ ਉੱਥੇ ਬਣੀ ਹੋਈ ਸੀਗੀ, ਕਿਸ ਤਰ੍ਹਾਂ ਦੇ ਨਾਲ ਉਹ ਜਿਹੜਾ ਸਿਰਾਂ ਦੇ ਵਿੱਚ ਗੋਲੀਆਂ ਮਾਰ-ਮਾਰ ਕੇ ਕਤਲ ਕੀਤਾ ਗਿਆ। ਭਾਰਤ ਸਰਕਾਰ ਨੇ ਕੁਝ ਸਖਤ ਫੈਸਲੇ ਲਏ ਨੇ, ਫੈਸਲੇ ਸਹੀ ਨੇ?
ਬਿਲਕੁਲ, ਜੇ ਵੇਖੋ ਜੇ ਉਹਨਾਂ ਨੇ ਜ਼ਿੰਮੇਵਾਰੀ, ਪਾਕਿਸਤਾਨੀ ਅੱਤਵਾਦੀਆਂ ਜ਼ਿੰਮੇਵਾਰੀ ਲਈ ਹੈ ਤਾਂ ਫੈਸਲੇ ਬਿਲਕੁਲ ਸਹੀ ਲਏ ਆ। ਇਹਦੇ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ ਆ। ਜੇ ਉਹਨਾਂ ਨੇ ਜ਼ਿੰਮੇਵਾਰੀ ਲਈ ਆ, ਸਰਕਾਰ ਨੂੰ ਸਾਡੀ ਨੂੰ ਇਨਪੁਟ ਹੈਗੀ ਹੀ, ਉਹ ਬਿਲਕੁਲ ਸਹੀ ਹੈ ਫੈਸਲੇ ਲਏ ਆ, ਉਹ ਲੈਣੇ ਵੀ ਚਾਹੀਦੇ ਆ। ਉਹਨਾਂ ਵਿਚਾਰਿਆਂ ਦਾ, ਬੱਚਿਆਂ ਦਾ, ਜਿਹੜੇ ਨਵੇਂ ਵਿਆਹੇ ਜੋੜਿਆਂ ਦਾ ਕੀ ਕਸੂਰ ਸੀ? ਉਹਨਾਂ ਨੂੰ ਜਿਹੜਾ ਚੁਣ ਚੁਣ ਕੇ ਜਿਹੜਾ ਵਾ ਬਿਨ ਪਲੈਨਿੰਗ ਦੇ ਨਾਲ ਗੋਲੀਆਂ ਮਾਰੀਆਂ ਗਈਆਂ।
ਬਹੁਤ ਮਾੜਾ ਹੈ। ਲੋਕੀ ਘੁੰਮਣ ਗਏ ਆ, ਇਸ ਤਰ੍ਹਾਂ ਤਾਂ ਘਰੋਂ ਨਾ ਕੋਈ ਬਾਹਰ ਨਿਕਲੂਗਾ। ਹਾਂਜੀ, ਕੋਈ ਘਰੋਂ ਨਹੀਂ ਬਾਹਰ ਜਾਊਗਾ ਕਿ ਵੀ ਆਹ ਨਾ ਹੋ ਜਾਏ, ਉਹ ਨਾ ਹੋ ਜਾਏ, ਮਰ ਨਾ ਜਾਈਏ।
ਸਰਕਾਰ ਵੱਲੋਂ ਅਟਾਰੀ ਚੈੱਕ ਪੋਸਟ ਨੂੰ ਬੰਦ ਕਰਨ ਦਾ ਫੈਸਲਾ ਲਿਆ ਗਿਆ, ਪਾਕਿਸਤਾਨੀ ਨਾਗਰਿਕਾਂ ਨੂੰ 48 ਘੰਟੇ ਦੇ ਵਿੱਚ ਵਿੱਚ ਜਿਹੜਾ ਦੇਸ਼ ਛੱਡਣ ਲਈ ਕਿਹਾ ਗਿਆ। ਕਿਵੇਂ ਦੇਖਦੇ ਹੋ ਸਰਕਾਰ ਦੇ ਇਹਨਾਂ ਫੈਸਲੇ?
ਇੱਕ ਵਾਰ ਤਾਂ ਠੀਕ ਹੀ ਹੈ ਜੀ।
ਹੋਣਾ ਚਾਹੀਦਾ।
ਹੋਣਾ ਚਾਹੀਦਾ। ਜਿਹੜੇ ਮਰ ਗਏ ਆ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਆਉਣੀ ਚਾਹੀਦੀ ਹੈ।